ਦਿਖਾ ਰਹੇ ਹਾਂ ਜਿੱਥੇ ਪਾਣੀ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, ਬਗਲੀਹਾਰ ਤੋਂ ਬਾਅਦ ਸਲਾਲ ਡੈਮ ਦੇ ਗੇਟ ਜਿਹੜੇ ਨੇ ਉਹ ਵੀ ਬੰਦ ਕਰ ਦਿੱਤੇ ਗਏ ਨੇ। ਚਿਨਾਬ ਦੇ ਵਿੱਚ ਪਾਣੀ ਦਾ ਪੱਧਰ ਘਟ ਚੁੱਕਿਆ ਹੈ। ਕੁਝ ਦਿਨ ਪਹਿਲਾਂ ਹੀ ਤੁਹਾਡੇ ਨਾਲ ਅਸੀਂ ਵੀਡੀਓ ਸਾਂਝੀ ਕੀਤੀ ਸੀ ਕਿ ਚਿਨਾਬ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ ਔਰ ਸਲਾਲ ਹਾਈਡਰੋ ਪ੍ਰੋਜੈਕਟ ਦੇ ਦਰਵਾਜ਼ੇ ਜਿਹੜੇ ਆ ਉਹ ਵੀ ਗੇਟ ਜਿਹੜੇ ਆ ਖੋਲ ਦਿੱਤੇ ਗਏ ਆ। ਪਰ ਹੁਣ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਭਾਰਤ ਨੇ ਚਿਨਾਬ ਦਾ ਪਾਣੀ ਬੰਦ ਕਰ ਦਿੱਤਾ ਹੈ। ਬਗਲੀਹਾਰ ਤੋਂ ਬਾਅਦ ਸਲਾਲ ਡੈਮ ਦੇ ਗੇਟ ਵੀ ਬੰਦ ਕਰ ਦਿੱਤੇ ਗਏ ਨੇ। ਚਿਨਾਬ ਦੇ ਵਿੱਚ ਪਾਣੀ ਦਾ ਪੱਧਰ ਘਟ ਚੁੱਕਿਆ ਹੈ। ਪਾਕਿਸਤਾਨ ਹੁਣ ਨਹੀਂ ਜਾਵੇਗਾ ਚਿਨਾਬ ਦਾ ਪਾਣੀ। ਸੋ ਪਾਣੀ ਦਾ ਪੱਧਰ ਵੀ ਘਟ ਚੁੱਕਿਆ ਹੈ। ਪਹਿਲਾਂ ਇਹੀ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ ਜਿੱਥੇ ਛਾਲਾਂ ਮਾਰਦਾ ਪਾਣੀ ਜਿਹੜਾ ਸੀ ਉਹ ਚੜਦਾ ਜਾ ਰਿਹਾ ਸੀਗਾ ਲਗਾਤਾਰ ਪਾਣੀ ਜਿਹੜਾ ਆ, ਔਰ ਸਲਾਲ ਡੈਮ ਦੇ ਗੇਟ ਵੀ ਖੋਲ ਦਿੱਤੇ ਗਏ ਸੀ ਪਾਣੀ ਦਾ ਪੱਧਰ ਵਧਣ ਕਰਕੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਭਾਰਤ ਨੇ ਚਿਨਾਬ ਦਾ ਪਾਣੀ ਬੰਦ ਕਰ ਦਿੱਤਾ ਹੈ। ਸਲਾਲ ਡੈਮ ਦੇ ਗੇਟ ਵੀ ਬੰਦ ਕਰ ਦਿੱਤੇ ਗਏ ਨੇ ਔਰ ਚਿਨਾਬ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਆ ਉਹ ਹੁਣ ਘਟਦਾ ਜਾ ਰਿਹਾ ਹੈ। ਪਾਕਿਸਤਾਨ ਨਹੀਂ ਜਾਵੇਗਾ ਚਿਨਾਬ ਦਾ ਪਾਣੀ। ਚਿਨਾਬ ਤੋਂ ਬਾਅਦ ਜੇਲਮ ਦਾ ਪਾਣੀ ਬੰਦ ਕਰਨ ਦੀ ਤਿਆਰੀ ਜਿਹੜੀ ਹੈ ਉਹ ਭਾਰਤ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਕਿਉਂਕਿ ਪਾਕਿਸਤਾਨ ਦੇ ਨਾਲ ਸਿੰਧੂ ਜਲ ਸੰਧੀ ਜਿਹੜੀ ਹੈ ਉਹਨੂੰ ਰੋਕ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਚਿਨਾਬ ਦਰਿਆ ਦਾ ਪਾਣੀ ਜਿਹੜਾ ਆ ਉਹ ਰੋਕ ਦਿੱਤਾ ਗਿਆ। ਜੰਮੂ ਦੇ ਰਾਮਬਨ ਦੇ ਵਿੱਚ ਬਣੇ ਬਗਲੀਹਾਰ ਜਿਹੜਾ ਬੰਨ ਹੈ ਉੱਥੋਂ ਵੀ ਦੱਸਿਆ ਜਾ ਰਿਹਾ ਹੈ ਕਿ ਨਦੀ ਦਾ ਪਾਣੀ ਜਿਹੜਾ ਆ ਦਰਿਆ ਦਾ ਰੋਕ ਦਿੱਤਾ ਗਿਆ ਹੈ। ਸੋ ਜੇਲਮ ਦਰਿਆ ਦਾ ਪਾਣੀ ਵੀ ਹੁਣ ਰੋਕਣ ਦੀ ਤਿਆਰੀ ਜਿਹੜੀ ਹੈ ਉਹ ਚੱਲ ਰਹੀ ਹੈ। ਔਰ ਇਧਰ ਚੀਫ ਮਾਰਸ਼ਲ ਅਮਰਪ੍ਰੀਤ ਸਿੰਘ ਹੁਣਾਂ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਨਾਲ ਮੀਟਿੰਗ ਹੋਈ ਹੈ। ਸੋ ਲਗਾਤਾਰ ਹੁਣ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਇੱਕ ਪਾਸੇ ਜਿਹੜੀ ਪਾਣੀ ਦੀ ਸੰਧੀ ਹੋਈ ਸੀ, ਸਿੰਧੂ ਜਲ ਸਮਝੌਤਾ, ਉਸ ਨੂੰ ਰੋਕਿਆ ਗਿਆ ਹੈ। ਸੋ ਉਸੇ ਤਹਿਤ ਦੱਸਿਆ ਜਾ ਰਿਹਾ ਹੈ ਕਿ ਭਾਰਤ ਨੇ ਹੁਣ ਚਿਨਾਬ ਦਾ ਪਾਣੀ ਜਿਹੜਾ ਆ ਉਹ ਬੰਦ ਕਰ ਦਿੱਤਾ ਹੈ ਤੇ ਬਗਲੀਹਾਰ ਤੋਂ ਬਾਅਦ ਸਲਾਲ ਡੈਮ ਦੇ ਗੇਟ ਵੀ ਬੰਦ ਕਰ ਦਿੱਤੇ ਗਏ ਨੇ ਔਰ ਇੰਨਾ ਹੀ ਨਹੀਂ, ਜੇਲਮ ਦਾ ਪਾਣੀ ਵੀ ਬੰਦ ਕਰਨ ਦੀ ਤਿਆਰੀ ਦੇ ਵਿੱਚ ਹੈ ਭਾਰਤ। ਚਿਨਾਬ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਜੇਲਮ ਦਾ ਪਾਣੀ ਵੀ ਬੰਦ ਕੀਤਾ ਜਾ ਸਕਦਾ ਹੈ। ਸੋ ਦੇਖ ਸਕਦੇ ਹੋ ਤੁਸੀਂ, ਕੁਝ ਸਮਾਂ ਪਹਿਲਾਂ ਇੱਥੇ ਭਾਰੀ ਬਾਰਿਸ਼ ਦੇ ਕਾਰਨ ਜੋ ਹਾਲਾਤ ਬਣੇ, ਪਾਣੀ ਜਿਹੜਾ ਉਹ ਜਿਹੜਾ ਛਾਲਾਂ ਮਾਰਦਾ ਪਾਣੀ ਜਾ ਰਿਹਾ ਸੀਗਾ, ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਸੀਗਾ ਬਾਰਿਸ਼ ਕਰਕੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਹੁਣ ਭਾਰਤ ਨੇ ਚਿਨਾਬ ਦਾ ਪਾਣੀ ਜਿਹੜਾ ਆ ਉਹ ਰੋਕ ਦਿੱਤਾ ਹੈ ਔਰ ਥੋੜੇ ਹੀ ਸਮੇਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਪਲੈਨਿੰਗ ਕੀਤੀ ਜਾ ਰਹੀ ਹੈ ਕਿ ਜੇਲਮ ਦਾ ਪਾਣੀ ਜਿਹੜਾ ਆ ਉਹ ਵੀ ਬੰਦ ਕਰ ਦਿੱਤਾ ਜਾਵੇ। ਗੱਲਬਾਤ ਵੀ ਕੀਤੀ ਗਈ ਹੈ ਇਸ ਮਾਮਲੇ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਇਸ ਬਾਬਤ ਉਹਨਾਂ ਦਾ ਕੀ ਕਹਿਣਾ।
देखिए, ये बहुत बड़ी उपलब्धि है। जैसे पाकिस्तान ने हिंदुस्तान को तंग करके रखा हुआ है, ये करना बिल्कुल बहुत ही सही है। ये स्टेप सरकार का बहुत अच्छा है। अब देखिए, यकदम जंग करना भी कोई कोई वो बनता नहीं है, मगर फिर भी जो ये हिंदुस्तान सरकार उनको बहुत सारे तरीकों से जवाब दे रही है, बहुत अच्छी बात है और ऐसा करना भी जायज़ है, क्योंकि पाकिस्तान को मुंह तोड़ जवाब दे रही है अगर हिंदुस्तान सरकार, ये हम लोग सब सरकार के साथ में हैं।
हमें खुशी है कि सरकार ने पाकिस्तान का पानी बंद करा है। हम चाहते हैं कि पाकिस्तान को मुंह तोड़ जवाब मिलना चाहिए। जैसे उन्होंने पहलगाम में अटैक करके हमारे बहुत सारे जो टूरिस्ट हैं, जो नाम पूछ पूछ के टारगेट किया उनको, उस हिसाब से हम चाहते हैं कि उनको ठोको, पाकिस्तान को मुंह तोड़ जवाब मिलना चाहिए। उन्होंने हमारे 28 मारे, हमें उनके 500 मार के आना चाहिए। हम चाहते हैं कि सरकार के साथ हैं, जैसे हो सकता है, जैसे पॉसिबल हो सकता है, उसको करना चाहिए हमारी सरकार को उनके साथ।
मेरा नाम वीरेंद्र सिंह है, मैं अखनूर सेक्टर का रहने वाला हूँ। रोज की तरह जैसे सुबह सैर करने के लिए मैं चिनाब दरिया में आया तो <clears throat> देखा कि आज का पानी जल स्तर बहुत कम हो चुका है, कम से कम ये 5-6 फीट रह चुका है। और जैसे पाकिस्तान ने पहलगाम में अटैक किया था, उसका असर आज दिखने को मिल रहा है। और हम मोदी जी से यही कहते हैं कि ये पाकिस्तान बूंद बूंद के लिए तरसे और इनका हुक्का पानी सब बंद कर देना चाहिए। मेरी 35 साल उम्र हो चुकी है, मैंने आज ये पहली बार वाकया देखा। और हम मोदी जी से यही अपील करते हैं कि पाकिस्तान को दंड मिलना चाहिए, जैसे हमारे 26 लोगों को पाकिस्तान ने बेकसूर मारा है और हम पाकिस्तान से बदला लेना चाहते हैं। और सर्जिकल स्ट्राइक मोदी जी से कहते हैं कि दोबारा इस पर बम की जगह गोले मारने चाहिए और गोली की जगह इन्हें गोली का जवाब मिलना चाहिए। और हमारे <clears throat> पूरे भारतवर्ष के लोग बस यही चाहते हैं, बदला लेना चाहिए पाकिस्तान से, सिर्फ बदला। जय हिंद, जय भारत।
अखनूर सेक्टर का रहने वाला हूँ। आज सुबह जब मैं वॉकिंग करने निकला, चिनाब रिवर में आया तो देखा पानी का जल स्तर बहुत ही डाउन हो गया, तकरीबन 7 से 8 फीट पानी रहा है। और ये मेरी ज़िंदगी में पहली बार ऐसा हुआ है, मैंने कभी ऐसा नहीं देखा है इतना पानी कम। और ये।